ਕਿਉਂਕਿ ਜਦ ਤੱਕ ਪੰਜਾਬ ਦੇ ਅੰਦਰ ਇੱਕ ਬੜਾ ਵੱਡਾ ਮੈਸੇਜ ਗਿਆ ਇਸ ਹਲਕੇ ਦੇ ਉੱਪਰੋਂ ਕਿ ਪੰਥਕ ਦੀ ਜਿਹੜੀ ਸੋਚ ਆ ਉਹ ਰਹਿਣੀ ਰਹਿਣੀ ਹੈ। ਤੁਸੀਂ ਤਾਂ ਮਾਰਤੀ, ਤੁਸੀਂ ਤਾਂ ਸਾਨੂੰ ਨਚਾਰ ਦਿੱਤੇ, ਸਾਡੇ ਲੋਕਾਂ ਨੂੰ ਨਚਾਇਆ, ਚਿੱਟਾ ਵੰਡਿਆ, ਬੜਾ ਕੁਝ ਕੀਤਾ, ਪਰ ਪੰਜਾਬ ਦਾ ਅੰਤ ਤੇ ਉੱਥੇ ਹੀ ਪਹੁੰਚ ਗਿਆ। ਫਿਰ ਫਿਰ ਉੱਥੇ ਹੀ ਖਲੋ ਗਿਆ ਪੰਜਾਹ ਸਾਲ ਪਿੱਛੇ ਜਾ ਕੇ ਪੰਜਾਬ। ਉਹ ਕਹਿੰਦਾ ਨਹੀਂ, ਪੰਥ ਦੀ ਗੱਲ ਕਰ, ਮੈਨੂੰ ਤੇਰੇ ਨਸ਼ੇ ਦੀ ਲੋੜ ਨਹੀਂ। ਤੂੰ ਪੰਜਾਬ ਦੀ ਗੱਲ ਕਰ, ਸਾਡੇ ਹੱਕਾਂ ਦੀ ਗੱਲ ਕਰ, ਸਾਨੂੰ ਤੇਰੇ ਲਾਲਚ ਦੀ ਲੋੜ ਨਹੀਂ। ਐਸਰੀ ਵੋਟ ਨਹੀਂ ਵਿਕੀ, ਕਿਸੇ ਬੰਦੇ ਨੇ ਪੈਸੇ ਨਹੀਂ ਲਏ, ਲੋਕ ਉਹੀ ਨੇ, ਧਰਤੀ ਉਹੀ ਹੈ, ਪਰ ਕਿਰਦਾਰ ਤੁਹਾਡੇ ਮਾੜੇ ਨੇ, ਤੁਹਾਡੇ ਕਿਰਦਾਰ ਨਹੀਂ ਸਹੀ। ਨਹੀਂ ਤਾਂ ਪੰਜਾਬ ਨਹੀਂ ਮਾੜਾ। ਜਿੰਨਾ ਤੁਸੀਂ ਪੰਜਾਬ ਦੀ ਬਦਨਾਮੀ ਕੀਤੀ ਹੈ, ਜੋ ਤੁਸੀਂ ਪੰਜਾਬ ਬਾਰੇ ਬਕਵਾਸ ਕਰਦੇ ਹੋ, ਸਾਡਾ ਪੰਜਾਬ ਨਹੀਂ ਮਾੜਾ, ਸਾਡੇ ਲੋਕ ਨਹੀਂ ਮਾੜੇ, ਸਾਡਾ ਪੰਜਾਬ ਦਾ ਜਿਹੜਾ ਵਿਰਸਾ ਬੜਾ ਵਧੀਆ ਹੈ, ਤੇ ਤੁਸੀਂ ਤਾਂ ਸਾਡਾ ਬੇੜਾ ਗਰਕ ਕਰਕੇ ਰੱਖ ਛੱਡਿਆ।
ਫਰੀਦਕੋਟ ਕਿਵੇਂ ਵੇਖ ਰਹੇ ਹੋ ਤੁਸੀਂ? ਫਰੀਦਕੋਟ ਤੋਂ ਸਰਬਜੀਤ ਸਿੰਘ ਮਲੋਆ ਜਿੱਤ ਚੁੱਕੇ ਐ ਇਸ ਟਾਈਮ ਦੇ ਉੱਤੇ, ਤੇ ਉਧਰੋਂ ਜੇ ਆਪਾਂ ਗੱਲ ਕਰੀਏ,
ਫਰੀਦਕੋਟ ਦੀ ਸੀਟ ਤੇ ਇਫੈਕਟ ਪਿਆ ਖਡੂਰ ਸਾਹਿਬ ਦੀ ਸੀਟ ਤੋਂ ਬਾਅਦ। ਜਦੋਂ ਖਡੂਰ ਸਾਹਿਬ ਦੀ ਸੀਟ ਨੂੰ, ਪੰਥਕ ਸੀਟ ਨੂੰ ਵੇਖਿਆ ਸੋਸ਼ਲ ਮੀਡੀਆ ਰਾਹੀਂ ਫਰੀਦਕੋਟ ਨੇ, ਤਾਂ ਉਹਨਾਂ ਸਿੱਖਾਂ ਦੇ ਵਿੱਚ ਉਹਨਾਂ ਜਿਹੜੇ ਉੱਥੋਂ ਭਾਈਚਾਰਾ ਸਾਂਝ ਸੀ ਉਹ ਵੀ ਉੱਠ ਖਲੋਤੇ ਨੇ। ਹੁਣ ਅਸੀਂ ਇਸ ਬਾਰੇ ਇਹ ਨਹੀਂ ਕਹਿ ਸਕਦੇ ਕਿ ਇਕੱਲੇ ਸਿੱਖ ਨੇ, ਜਿਨ੍ਹਾਂ ਸਾਡੇ ਨਾਲ ਹਿੰਦੂ ਭਰਾ ਨੇ, ਮੁਸਲਮਾਨ ਭਰਾ ਨੇ, ਉਹ ਸਾਰਿਆਂ ਦੀ ਮਦਦ ਹੈ, ਪਰ ਕੋਈ ਇਹਨਾਂ ਦੇ ਮਗਰ ਨਹੀਂ ਲੱਗਿਆ। ਲੋਕਾਂ ਨੂੰ ਪਤਾ ਸੀ ਕੋਈ ਅੱਤਵਾਦੀ ਨਹੀਂ, ਕੋਈ ਵੱਖਵਾਦੀ ਨਹੀਂ, ਬੇੜਾ ਗਰਕ ਤਾਂ ਇਹਨਾਂ ਨੇ ਕੀਤਾ।
ਜਿਹਦੇ ਦਿਹਾੜੇ ਵੀ ਉਹ ਚੱਲ ਰਹੇ ਆ, ਇਹਨਾਂ ਦਿਹਾੜਿਆਂ ਤੋਂ ਬਾਅਦ ਦੇ ਵਿੱਚ ਜੂਨ ਚੁਰਾਸੀ ਤੋਂ ਬਾਅਦ ਚ ਨਵੰਬਰ ਚੁਰਾਸੀ ਜੋ ਵਾਪਰਿਆ ਕਾਂਡ, ਉਹ ਤੋਂ ਬਾਅਦ ਦੇ ਵਿੱਚ ਜੋ ਦੌਰ ਵਾਪਰਿਆ ਉਹ ਵੀ ਆਪਾਂ ਨੂੰ ਪਤਾ। ਅੱਜ ਦੋਵੇਂ ਚਿਹਰੇ ਜਿੱਤ ਚੁੱਕੇ ਆ, ਉਧਰਲੇ ਪਾਸੇ ਇੰਦਰਾ ਗਾਂਧੀ ਦਾ ਪੋਤਰਾ ਜਿੱਤ ਚੁੱਕਾ, ਇਧਰਲੇ ਪਾਸੇ ਬੇਅੰਤ ਸਿੰਘ ਮਲੋਆ ਦਾ ਬੇਟਾ ਸਰਬਜੀਤ ਸਿੰਘ ਮਲੋਆ ਜਿੱਤ ਚੁੱਕਾ ਵਾ, ਦੋਵੇਂ ਸੰਸਦ 'ਚ ਹੋਣਗੇ।
ਨਹੀਂ, ਇਹ ਕੋਈ ਵੱਡੀ ਗੱਲ ਨਹੀਂ। ਜੇ ਇੱਕ ਅਕਾਲ ਤਖਤ ਸਾਹਿਬ ਢਾਉਣ ਵਾਲੀ ਦਾ ਮੁੰਡਾ ਪ੍ਰਾਈਮ ਮਿਨਿਸਟਰ ਬਣ ਸਕਦਾ ਹੈ ਤੇ ਅਕਾਲ ਤਖਤ ਸਾਹਿਬ ਦਾ ਬਦਲਾ ਲੈਣ ਵਾਲਾ ਦਾ ਮੁੰਡਾ ਐਮਪੀ ਕਿਉਂ ਨਹੀਂ ਬਣ ਸਕਦਾ? ਦੇਖੋ, ਗੱਲ ਤਾਂ ਇਹੀ ਹੈ ਨਾ, ਤੇਰੀ ਮਾਂ ਨੇ ਤਾਂ ਅਕਾਲ ਤਖਤ ਸਾਹਿਬ ਢਾਇਆ ਤੇ ਉਹਦੇ ਪਿਓ ਨੇ ਬਦਲਾ ਲਿਆ। ਅਸੀਂ ਉਹਦੇ ਬਾਪ ਕਰਕੇ ਉਹਨੂੰ ਵੋਟ ਪਾ ਰਹੇ ਹਾਂ, ਅਸੀਂ ਉਹਦੇ ਬਾਪ ਕਰਕੇ ਉਹਨੂੰ ਪਸੰਦ ਕਰਦੇ ਹਾਂ। ਸੋ ਲੋਕਾਂ ਦੀ, ਸਾਡੇ ਸਿੱਖਾਂ ਦੀ, ਸਾਡੇ ਕਲਚਰ ਦੀ, ਸਾਡੇ ਪੰਜਾਬ ਦੀ ਸੋਚ ਬੜੀ ਵਧੀਆ। ਸਾਡਾ ਪੰਜਾਬ ਉਹੋ ਜਿਹਾ ਨਹੀਂ ਜਿਵੇਂ ਇਹਨਾਂ ਨੇ ਲੋਕ ਬਣਾਉਂਦੇ ਨੇ ਕਿ ਪੈਸੇ ਵੰਡ ਕੇ ਜਿੱਤ ਜਿੱਤ ਜਾਂਗੇ। ਇੱਥੇ ਪੈਸਾ ਵੰਡ ਲੈਂਦੇ ਇਸ ਸੀਟ ਤੇ, ਫਰੀਦਕੋਟ ਸੀ ਪੈਸਾ ਵੰਡ ਕੇ ਵੇਖ ਲੈਂਦੇ। ਕੋਈ ਸਾਡਾ ਪੰਜਾਬ 'ਚ ਵਿਕਾਊ ਨਹੀਂ, ਤੁਸੀਂ ਖੁਦ ਕਰੈਕਟਰ ਤੁਹਾਡੇ ਮਾੜੇ।
ਸੰਗਰੂਰ ਤੋਂ ਕਿਵੇਂ ਲੱਗਾ ਤੁਹਾਨੂੰ ਸੰਗਰੂਰ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦਾ ਹਾਰ ਜਾਣਾ?
ਸੰਗਰੂਰ ਦੇ ਅੰਦਰ ਕਿਤੇ ਨਾ ਕਿਤੇ ਜਾ ਕੇ ਬਹੁਤ ਵੱਡੀ ਗਲਤੀ ਹੋਈ ਹੈ, ਲੋਕਾਂ ਦੀ ਇੱਕ ਸੋਚ ਦੇ ਦੋ ਬੰਦੇ ਖਲੋ ਗਏ। ਦੇਖੋ, ਸੁਖਪਾਲ ਸਿੰਘ ਖਹਿਰਾ ਹੈ, ਜਿਹਨੂੰ ਆਪਾਂ ਜਦੋਂ ਵੀ ਗੱਲ ਕਰਾਂਗੇ ਉਹ ਪੰਜਾਬ ਦੀ ਗੱਲ ਵੀ ਕਰਦਾ, ਪੰਥ ਦੀ ਗੱਲ ਵੀ ਕਰਦਾ, ਉਹਦੇ ਫਾਦਰ ਦੀ ਬੈਕਗ੍ਰਾਉਂਡ ਵੀ ਜਿਹੜੀ ਹੈ ਸੰਤਾਂ ਦੇ ਨਾਲ ਹੈ। ਤਾਂ ਮੇਰੇ ਦੇਖਣ 'ਚ ਇਹ ਹੋਇਆ ਕਿ ਦੋ ਬੰਦੇ ਇੱਕੋ ਨੇਚਰ ਦੇ ਖਲੋ ਗਏ, ਉਹਦੇ ਕਰਕੇ ਉਹਨਾਂ ਨੂੰ ਲਾਸ ਹੋ ਗਿਆ। ਜੇ ਆਪਾਂ ਵੋਟਾਂ ਰਲਾਈਏ ਤਾਂ ਉਹਦਾ ਇਫੈਕਟ ਅੱਡ ਜਾਂਦਾ।
ਜੋ ਇੱਥੇ ਹੋਇਆ ਸੀ ਬੀਬੀ ਜਗੀਰ ਕੌਰ ਦਾ ਤੇ ਬੀਬੀ ਖਾਲੜਾ ਜੀ ਦਾ, ਉਹ ਲੱਗਦਾ ਉੱਥੇ ਹਾਲ ਹੋਇਆ।
ਬਿਲਕੁਲ ਦੋ ਹਜ਼ਾਰ ਉੱਨੀ ਦੇ ਵਿੱਚ, ਪਰ ਇੱਥੇ ਤਾਂ ਉਦੋਂ ਫਰਕ ਇਸ ਤਰ੍ਹਾਂ ਪੈ ਗਿਆ ਕਿ ਬੀਬੀ ਬਾਰੇ ਜ਼ਿਆਦਾ ਹੀ ਮੈਨੂੰ ਲੱਗਦਾ ਹੈ ਕਿ ਯੂਥ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜੇ ਬਾਰੇ ਨੌਲੇਜ ਨਹੀਂ ਸੀ। ਦੋ ਹਜ਼ਾਰ ਉੱਨੀ ਸੀ, ਸੋਸ਼ਲ ਮੀਡੀਆ ਇੰਨਾ ਨਹੀਂ ਸੀ, ਤਾਂ ਉਹ ਜਿਹੜਾ ਪੰਤਾਲੀ ਤੋਂ ਪੰਜਾਹ ਸਾਲ ਦੇ ਬੰਦਿਆਂ ਨੂੰ ਨੌਲੇਜ ਸੀ ਬੀਬੀ ਖਾਲੜਾ ਬਾਰੇ, ਤਾਂ ਵੋਟ ਤਾਂ ਘਟੀ ਹੈ। ਤੇ ਅੱਜ ਵੀ ਇੱਕ ਹੁਣ ਦੇਖੀਏ ਤਾਂ ਅਕਾਲੀਆਂ ਦਾ ਬੰਦਾ ਖਲੋਤਾ ਹੀ ਸੀ ਤੇ ਉਦੋਂ ਵੀ ਅਕਾਲੀਆਂ ਦਾ ਬੰਦਾ ਖਲੋਤਾ ਸੀ, ਪਰ ਕਾਰਨ ਕੀ ਸੀ? ਉਦੋਂ ਪ੍ਰਚਾਰ ਦਾ ਫਰਕ ਪੈ ਗਿਆ ਕਿਤੇ ਨਾ ਕਿਤੇ ਜਾ ਕੇ।